ਅਸੀਂ ਕ੍ਰਿਕਟ ਖੇਡਣ ਜਾਂਦੇ ਹਾਂ ਜੀ ਸਵੇਰੇ ਰੋਜ਼। ਉੱਥੋਂ ਵਾਪਸ ਆ ਰਹੇ ਸੀ ਤੇ ਦੇਖਿਆ ਕਿ ਇੱਥੇ ਇੱਕ thar ਗੱਡੀ ਨੂੰ ਅੱਗ ਲੱਗੀ ਹੋਈ ਹੈ। ਸੋ
ਯਾਰ, ਸਾਰੀ ਗੱਡੀ ਕੱਢ ਦਿੱਤੀ।
ਇਹਨੂੰ ਤਾਂ ਅੱਗ ਲੱਗੀ ਜਾਂਦੀ ਹੋਰ।
ਪੜਾਕਾ ਹੀ ਪਊ ਹੁਣ, ਪੜਾਕਾ ਹੀ ਪਊਗਾ ਯਾਰ।
ਵੱਧ ਗਿਆ ਅੱਗ। ਹਲੇ ਟੈਂਕੀ ਨੂੰ ਵੀ ਜੜੂ।
ਪੜਾਕਾ ਪਊ ਹੁਣ ਤਾਂ ਸਿੱਧਾ।
ਕੀ ਨਾਮ ਤੇ ਕੀ ਮਾਮਲਾ ਜਿਹੜੀ thar ਗੱਡੀ ਕਿੰਨੇ ਅੱਗੇ?
ਮਨਦੀਪ ਸਿੰਘ ਮੇਰਾ ਨਾਮ ਹੈ ਜੀ। ਕਿ ਅਸੀਂ ਕ੍ਰਿਕਟ ਖੇਡਣ ਜਾਂਦੇ ਹਾਂ ਜੀ ਸਵੇਰੇ ਰੋਜ਼। ਉੱਥੋਂ ਵਾਪਸ ਆ ਰਹੇ ਸੀ ਤੇ ਦੇਖਿਆ ਕਿ ਇੱਥੇ ਇੱਕ thar ਗੱਡੀ ਨੂੰ ਅੱਗ ਲੱਗੀ ਹੋਈ ਹੈ। ਸੋ ਪਾਰਕਿੰਗ ਦੀ ਜਗ੍ਹਾ ਜੀ, ਬੜਾ ਪੌਸ਼ ਏਰੀਆ ਹੈ ਇਹ ਫੇਸ 1 ਦੁੱਗਰੀ ਦਾ। ਤੇ ਜਿਹੜੀ ਇੱਥੇ ਪਾਰਕਿੰਗ ਲੋਕੀ ਆਉਂਦੇ ਨੇ ਸਵੇਰੇ, ਕੋਈ ਜਿਮ ਲਾਉਣ ਆਉਂਦੇ ਆ ਜੀ, ਕੋਈ ਆਪਣੇ ਜਿੱਥੇ ਇੱਥੇ ਸਮਾਰਟ ਪੁਆਇੰਟ ਹੈ, ਕੋਈ ਉੱਥੇ ਆਉਂਦੇ ਜੀ ਸ਼ਾਪਿੰਗ ਕਰਨ ਆਪਣੇ, ਤੇ ਜ਼ਿਆਦਾਤਰ ਇੱਥੇ ਫਿਟਨੈਸ ਲਈ ਆਉਂਦੇ ਜੀ। ਐਨੀ ਟਾਈਮ ਫਿਟਨੈਸ ਦੇ ਬਾਹਰ ਇਹ ਮੁੰਡਾ ਜਿਹਦੀ thar ਹੈ, ਇਹ ਉੱਥੇ ਜਿਮ ਲਾਉਣ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਜਿਹੜੀ ਇਹ ਅੱਗ ਲੱਗੀ।
ਕਾਰਨ ਕੀ ਆ?
ਕਾਰਨ ਇਹ ਹੈ ਜੀ ਕਿ ਜਿਹੜੇ ਕੂੜਾ ਕਰਕਟ ਹੈ ਜਾਂ ਜਿਹੜੇ ਪੇੜ ਪੌਦੇ ਜਿਹੜੇ ਵੀ ਇੱਥੇ ਗਿਰੇ ਹੋਏ ਸੀ, ਉਹਨਾਂ ਨੂੰ ਜਿਨ੍ਹਾਂ ਨੇ ਇਹ ਉਹਨਾਂ ਤੋਂ ਅੱਗ ਲਗਾਈ ਗਈ ਹੈ। ਕਿਸੇ ਮੁਲਾਜ਼ਮ ਨੇ ਲਾਈ ਹੈ ਅੱਗ ਜਾਂ ਜਿਹੜੇ ਕਾਰਪੋਰੇਸ਼ਨ ਜਿਹੜੇ ਸਫਾਈ ਕਰਮਚਾਰੀ ਨੇ, ਇਹ ਉਹਨਾਂ ਵੱਲੋਂ ਬੜੀ ਅਣਗਹਿਲੀ ਦੇ ਨਾਲ ਇੱਥੇ ਜਿਹੜੀ ਹੈ ਉਹ ਅੱਗ ਲਗਾਈ ਹੈ। ਜਿਹੜੀ ਅੱਗ ਇਹ ਕੂੜੇ ਨੂੰ ਅੱਗ ਲਗਾਈ ਜੀ, ਜਿਹੜੇ ਪੇੜ ਦੇ ਪੱਤੇ ਡਿੱਗੇ ਨੇ ਥੱਲੇ, ਪਲੱਸ ਉਹਨੂੰ ਮਿਕਸ ਕਰਕੇ, ਕੂੜੇ ਨੂੰ ਮਿਕਸ ਕਰਕੇ।
ਕਿਸ ਚੀਜ਼ ਨੂੰ ਅੱਗ ਲਾਈ?
ਇਹ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੋਂ ਲੈ ਕੇ ਇਹ ਕਿੱਥੋਂ ਅੱਗ ਲੱਗੀ ਹੈ ਤੇ ਚਲਦੇ ਚਲਦੇ ਪਾਰਕਿੰਗ ਦੇ ਵਿੱਚ ਇਹ ਤਾਂ ਸਿਰਫ ਇਹ ਇੰਨਾ ਹੈਗਾ ਜੀ, ਗੱਡੀ ਸਿਰਫ ਇੱਥੇ ਇੱਕ ਖੜੀ ਸੀ, ਗੱਡੀਆਂ ਹੋਰ ਨਹੀਂ ਜੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਤੇ ਬਿਲਕੁਲ ਕਰਤਾ ਸੀ ਜੀ, ਬਿਲਕੁਲ ਮੌਕੇ ਤੇ ਆਈ ਉਹ।
fire ਬ੍ਰਿਗੇਡ ਨੂੰ ਇਨਫੋਰਮ ਕਰਤਾ ਸੀ? ਆਈ ਮੌਕੇ ਤੇ? ਕਿਹੜਾ ਥਾਣਾ ਲੱਗਦਾ ਜੀ?
ਦੁੱਗਰੀ, ਦੁੱਗਰੀ ਥਾਣਾ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਮਿਲਿਆ?
ਪੁਲਿਸ ਪ੍ਰਸ਼ਾਸਨ ਤੇ ਬਾਅਦ ਅਸੀਂ ਗਏ ਵੀ ਆ ਜੀ ਉੱਥੇ, ਕਿਉਂਕਿ ਇਹ ਜਿਹੜੀ thar ਹੈ ਜਿੰਦੀ, ਉਹ ਮੁੰਡੇ ਆ ਪਿੰਡ ਸੰਗੋਵਾਲ ਦਾ, ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਬਾਈ ਜੀ ਇੱਥੇ ਸਾਡੇ ਕੋਈ ਇੰਨੀ ਜਾਣ ਪਛਾਣ, ਤੇ ਉਹਨਾਂ ਨੇ ਮੇਰੀ ਹੈਲਪ ਇੰਨੀ ਲਈ ਕਿ ਤੁਸੀਂ ਨਾਲ ਆਓ ਸਾਡੇ ਤੇ ਥਾਣੇ ਦੇ ਵਿੱਚ ਚੱਲੋ। ਤੇ ਮੁੰਡੇ ਨੇ ਇਹ ਸਿਰਫ 2 ਮਹੀਨੇ ਪਹਿਲੇ ਨਵੀਂ thar ਕਢਾਈ ਹੈ।
ਤੇ ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਵੱਲੋਂ ਕੀ ਕਿਹਾ ਗਿਆ?
ਅਸੀਂ ਜੀ ਉਹਨਾਂ ਨੂੰ ਥਾਣੇ ਪਹਿਲੇ ਲੈ ਕੇ ਗਏ ਹਾਂ, ਅਸੀਂ ਥਾਣੇ ਰਿਪੋਰਟ ਅਸੀਂ ਦਰਜ ਕਰਵਾਈ ਹੈ। ਥਾਣੇ ਵਾਲਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਉੱਥੇ ਕੋਈ ਜਿਹੜੇ ਆਪਣੇ ਥਾਣੇ ਦੇ ਜਿਹੜਾ ਦੀ ਥਾਣੇ ਵਾਲਿਆਂ ਨੇ ਸਾਨੂੰ ਉੱਥੇ ਆਪਣੇ ਉਹਨਾਂ ਦੇ ਕੋਈ ਦੋ ਕੇਸ ਉੱਥੇ ਲੱਗੇ ਹੋਏ ਸੀ, ਉਹ ਛੱਡ ਕੇ ਸਾਡੇ ਨਾਲ ਬਕਾਇਦਾ ਤੁਰੇ ਨੇ। ਤੇ ਇੱਥੇ ਫੇਜ਼ 2 ਦੇ ਵਿੱਚ ਮੰਦਿਰ ਦੇ ਕੋਲ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਦਾ ਦਫ਼ਤਰ ਹੈ, ਉੱਥੇ ਗਏ ਨੇ। ਉੱਥੇ ਉਹਨਾਂ ਦੀ ਜੋ ਵੀ ਸਹਾਇਤਾ ਸੀ, ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ। ਕੁਲਵੰਤ ਸਿੰਘ ਸਫਾਈ ਕਰਮਚਾਰੀਆਂ ਨੇ ਜੀ ਫਿਲਹਾਲ ਉੱਥੇ ਤਾਂ ਜਿਹੜੇ ਨੰਬਰਦਾਰ ਜੀ ਨੂੰ ਬੁਲਾਇਆ ਗਿਆ, ਉਹਨਾਂ ਨੇ ਸੀਸੀਟੀਵੀ ਜਿਹੜੀ ਸੀਸੀਟੀ ਫੁਟੇਜ ਅਸੀਂ ਕਢਵਾਈ ਹੈ ਇਲਾਕਾ ਨਿਵਾਸੀਆਂ ਤੋਂ ਜਿਹੜੇ ਇੱਥੇ ਆਸੇ-ਪਾਸੇ ਦੇ, ਉਹਨਾਂ ਨੇ ਇਹ ਕਿਹਾ ਜੀ ਕਿ ਇਹ ਜਿਹੜਾ ਮੁਲਾਜ਼ਮ ਹੈ ਇਹ ਸਾਡਾ ਨਹੀਂ ਹੈ।
ਸਫਾਈ ਕਰਮਚਾਰੀਆਂ ਨੇ ਕੀ ਕਿਹਾ ਉਹਨਾਂ ਦੀ?